इंडियन टीवी न्यूज़ पंजाब अपनी खबर अपनी भाषा ਵਿੱਚ ਨਮਸਕਾਰ ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਸਾਡੇ ਮਨਜੋਤ ਸੀਐਮ ਸਾਹਿਬ ਦੀ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਰੈਸਡ ਹੈ ਉਹਦੇ ਵਿੱਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ ਪੰਜ ਕਿਲੇ ਹਿਰੋਇਨ ਤੋਂ ਤਿੰਨ ਸਮੱਗਲਰ ਅਸੀਂ ਰੈਸਟ ਕੀਤੇ ਹਨ ਜੋ ਕਿ ਕ੍ਰਾਸ ਬਾਰਡਰ ਤੇ ਫੋਰਨ ਬੇਸਡ ਹੈਂਗਲਰਸ ਨਾਲ ਦੇ ਦਾ ਬੈਕਗ੍ਰਾਉਂਡ ਹੈ ਔਰ ਇਹ ਤਿੰਨੋਂ ਜਿਹੜੇ ਦੋਸ਼ੀ ਆ ਹਰਪ੍ਰਤਾਪ ਇਹਦੇਸ ਹੈਪੀ ਇਹ ਰੋਲ ਵਾਲੀ ਪਿੰਡ ਹੈ ਥਾਣਾ ਰਮਦਾਸ ਅਮਰਸਰ ਰੂਰਲ ਕਰਨਦੀਪ son of ਸੁਜੀਤ ਸਿੰਘ ਵਿਲੇਜ ਮੰਗਲਚੋਹਲ ਥਾਣਾ ਰਮਦਾਸ ਅਮਰਸਰ ਰੂਰਲ ਜਗਪ੍ਰੀਤ son of ਅਨੋਖ ਸਿੰਘ ਪਰਮਕੋਟੰ ਦਾ ਵਾਸੀ ਐਸ ਡੇਰਾ ਬਾਬਾ ਨਾਨਕ ਪੁਲਿਸ ਡਿਸਟ੍ਰਿਕਟ ਬਟਾਲਾ ਵੀ ਆਪਾਂ ਨੇ ਇਹ ਪ੍ਰੋਫਾਈਲ ਤੇ ਕੰਮ ਦੀ ਗੱਲ ਕਰੀਏ ਹਰਪ੍ਰਤਾਪ 29 ਸਾਲ ਦਾ ਹੈ 12ਵੀਂ ਪਾਸ ਹੈ ਖੇਤੀ ਦਾ ਕੰਮ ਕਰਦਾ ਪਰ ਇਹਦੇ ਖਿਲਾਫ ਪਹਿਲਾਂ ਵੀ ਇੱਕ ਮਾਈਨਿੰਗ ਐਕਟ ਦਾ ਪਰਚਾ ਦਰਜ ਹੈ ਰਮਨਾਸ ਦੇ ਵਿੱਚ ਕਰਨਦੀਪ 21 ਸਾਲ ਦਾ 12ਵੀਂ ਪਾਸ ਹੈ ਵੀ ਖੇਤੀ ਦਾ ਕੰਮ ਕਰਦਾ ਕੋਈ ਪੱਲਾ ਮੁਕੱਦਮਾ ਨਹੀਂ ਹੈ ਜਗਪ੍ਰੀਤ ਏ 10ਵੀਂ ਪਾਸ ਹੈ 19 ਸਾਲ ਦਾ ਪ੍ਰੀਵियस ਕੇਸ ਨਹੀਂ ਕੋਈ ਇਹ ਵੀ ਖੇਤੀਬਾੜੀ ਦਾ ਕੰਮ ਕਰਦਾ ਇਹਨੂੰ ਦੋਸਤ ਨੇ ਔਰ ਜੇ ਆਪਾਂ ਏਰੀਆ ਦੇਖੀਏ ਦੇ ਨਾਲ ਅਡਜੋਇਨਿੰਗ ਹੈ ਤੇ ਥਾਣੇ ਵਕ-ਵਕ ਨਹੀਂ ਪਰ ਜਿੱਥੇ ਤੇਰਾ ਬਾਬਾ ਨਾਨਕ ਤੇ ਰਮਨਾਸ ਦੀ ਹੱਦ ਮਿਲਦੀ ਉਸ ਦੇ ਨੇੜੇ-ਤੇੜੇ ਦੇ ਰਹਿਣ ਵਾਲੇ ਨੇ ਤੋ ਸਾਡੀ ਜਿਹੜੀ ਟੀਮ ਹੈ ਡੀసీపీ ਇਨਵੈਸਟੀਗੇਸ਼ਨ ਆਲਮ ਵਿਜੇ ਜੀ ਨਵਜੋਤ ਜੀ ਸਾਡੇ ਐਡੀసీపీ ਹਰਮਿੰਦਰ ਸਾਡੇ ਐసీపీ ਫੋਮਸਾਈਡ ਇਹਨਾਂ ਕੋਈ ਐసీపీ ਡੀ ਦਾ ਵੀ ਚਾਰਜ ਹੈ ਔਰ ਅਮੂਲਕ ਸਾਡੇ ਸੀਆਈਏ ਵਨ ਦੇ ਡਾਕਟਰ ਔਰ ਉਹਨਾਂ ਦੀ ਟੀਮ ਸਾਰਿਆਂ ਨੇ ਬੜੀ ਮਿਹਨਤ ਨਾਲ ਔਰ ਬੜੀ ਵਧੀਆ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਅੰਜਾਮ ਦਿੱਤਾ ਇਹ ਬੰਦੇ ਜਿਹੜੀ ਇਹਨਾਂ ਦੀ ਰੈਸਟ ਹੋਈ ਹੈ ਉਹ ਸਕਾਟ ਹਸਪੀਟਲ ਠਾਣਾ ਸਦਰ ਅੰਮ੍ਰਿਤਸਰ ਦੇ ਵਿੱਚ ਹੋਈ ਹੈ ਫਤੇਗੜ ਚੂੜੀਆਂ ਟੂਵਰਡਸ ਵਰਕਾ ਬਾਈਪਾਸ ਜਦੋਂ ਇਹ ਮੋਟਰਸਾਈਕਲ ਤੇ ਜਾ ਰਹੀ ਸੀ ਕਿਉਂਕਿ ਮੋਟਰਸਾਈਕਲ ਵੀ ਇਹਨਾਂ ਦੇ ਵਿੱਚ ਪ੍ਰਾਪਤ ਹੋਇਆ 5 ਕਿਲੋ ਹਿਰਨ ਤੋਂ ਬਿਨਾ ਇਹ ਇਹਨਾਂ ਦੀ ਪੁੱਛਗੀ ਤੋਂ ਜਿਹੜੀ ਰਿਕਵਰੀ ਅਫੈਕਟ ਹੋਈ ਹੈ ਉਹ ਹੈ ਜੀ ਮਹਿਦੀਪੁਰ ਪਿੰਡ ਹੈ ਫਤੇਗੜ ਚੂੜੀਆਂ ਰੋਡ ਦੇ ਉੱਤੇ ਥਾਣਾ ਮਜੀਠਾ ਅੰਮ੍ਰਿਤਸਰ ਰੂਰਲ ਦੇ ਵਿੱਚ ਸੋ ਇਹਦੇ ਵਿੱਚ ਅਸੀਂ ਕੋਈ ਤੁਹਾਡਣਾ ਜ਼ਿਆਦਾ ਡਿਟੇਲ ਤਾਂ ਨਹੀਂ ਸ਼ੇਅਰ ਕਰ ਰਹੇ ਕਿਉਂਕਿ ਆਪਰੇਸ਼ਨ ਅਜੇ ਹੋਰ ਚੱਲ ਰਹੇ ਨੇ ਰਿਟ ਬਟ ਇਹ ਜਿੱਦਕਾਲ ਬੜੀ ਜ਼ਰੂਰੀ ਹੈ ਕਿ ਇਹ ਡੇਰਾ ਬਾਬਾ ਨਾਨਕ ਬੈਲਟ ਜਿਹੜੀ ਹੈ ਬਾਰਡਰ ਦੀ ਉਹ ਐਕਟਿਵ ਹੋਈ ਹੈ ਇਸ ਮੋਡਿਊਲ ਦੇ ਕੁਝ ਖਿੱਚਤੇ ਹੋਏ ਗੱਲ ਪਤਾ ਲੱਗੀ ਐ ਔਰ ਡਰੋਨ ਰਾਹੀਂ ਆਈਆਂ ਕਨਸਾਈਨਮੈਂਟ ਇਹਦਾ ਕਿੰਪਨ ਜਿਹੜਾ ਹਰਪ੍ਰਤਾਪ ਦੀ ਐ ਔਰ ਤਕਰੀਬਨ 2-2 ਮਹੀਨੇ ਤੋਂ ਕਾਫੀ ਐਕਟਿਵ ਐ ਔਰ ਇਹਦੇ ਬਾਹਰ ਵੀ ਲਿੰਕ ਨੇ ਤੇ ਕ੍ਰਾਸ ਬਾਰਡਰ ਵੀ ਲਿੰਕ ਨੇ ਜਿਹੜੇ ਦੂਜੇ ਦੋ ਮੁੰਡੇ ਤੇ ਦੋਸਤ ਹੋਣ ਕਰਕੇ ਐਸੇ ਦਾ ਮੇਨ ਫਾਈਨੈਂਸ਼ੀਅਲ ਐਂਗਲ ਜੋ ਅਕਸਰ ਇਹਨਾਂ ਕੇਸੇ ਦੇ ਡਾਕ ਦੇ ਵਿੱਚ ਹੁੰਦਾ ਉਹਦੇ ਨਾਲੇ ਇਨਵੋਲਡ ਨੇ ਇਹਦੇ ਵਿੱਚ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਐ ਔਰ ਮੈਨੂੰ ਉਮੀਦ ਐ ਕਿ ਹੁਣ ਇਹ ਦਿਨ ਚ ਵੱਡੀ ਰਿਕਵਰੀ ਹੋਰ ਹੋਣ ਦੀ ਉਮੀਦ ਐ ਸਾਨੂੰ ਤੋ ਇਹਦੇ ਚ ਮੈਂ ਸਾਰੀ ਟੀਮ ਨੂੰ ਸ਼ਾਬਾਸ਼ ਦਿੰਨਾ ਔਰ ਬਹੁਤ ਵਧੀਆ ਇਹਨਾਂ ਨੇ ਕਾਰਗੁਜ਼ਾਰੀ ਕੀਤੀ ਇਹਨਾਂ ਨੂੰ ਵਾਜਬ ਇਨਾਮ ਵੀ ਦਿੱਤੇ ਜਾਣ